ਇਹ ਸ਼ਰਮਾ ਨਾਂ ਭਾਜੀ ਮੇਰਾ। 4:15, 4:30 ਵਜੇ ਨਾਲ ਮੇਰੇ ਕੋਲ ਤਿੰਨ ਜਣੇ ਆਏ ਆ, ਹਥਿਆਰ ਉਹਨਾਂ ਹੱਥ 'ਚ ਫੜੇ ਸੀ, ਦਾਤਰ ਸੀ, ਗੰਡਾਸਾ ਸੀ, ਬਾਕੀ ਆਉਂ ਜੇ ਕਰੀ ਜਾਂਦੇ ਸੀ ਵੱਖੀ ਨੂੰ। ਅੰਦਰ ਆ ਕੇ ਜਿੱਥੇ ਮੈਨੂੰ ਕਹਿੰਦੇ ਉਹ ਵਿਖਾ ਜੇ ਉਹ, ਮੈਂ ਕਿਹਾ ਭਾਜੀ ਸਾਡਾ ਆਨਲਾਈਨ ਦਾ ਕੰਮ ਆ, ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡੇ ਸਾਈਜ਼ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ। ਤੇ ਕਹਿੰਦੇ ਇਹ ਵੇ ਵਿਖਾ। ਮੈਂ ਭਾਜੀ ਮੈਨੂੰ ਪਤਾ ਸ਼ਕਲਾਂ ਥੋੜਾ ਮੈਨੂੰ ਲੱਗ ਰਹੇ ਥੋੜੇ, ਉਸ ਹਿਸਾਬ ਨਾਲ ਮੈਂ ਕਿਹਾ ਵੀ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ। ਉਹ ਆਪੇ ਛੇੜਖਾਨੀ ਕਰਨ ਲੱਗ ਪਏ, ਇੱਧਰ ਉੱਧਰ ਆਹ ਫੜ ਉਹ ਫੜ। ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ, ਅੰਦਰ ਹੋ ਗਏ, ਕਹਿੰਦੇ ਵੀ ਆਹ ਸਮਾਨ ਦੇ। ਮੈਂ ਭਾਜੀ ਮੇਰੇ ਕੋਲ ਨਹੀਂ ਹੈਗਾ, ਤੁਸੀਂ ਹੋਰ ਕਿਤੋਂ ਟਰਾਈ ਕਰ ਲਓ। ਉਹ ਦੋ ਜਣੇ ਬਾਹਰ ਨਿਕਲ ਗਏ ਨੇ। ਇੱਕ ਜਣੇ ਨੇ ਇੱਥੋਂ ਬੂਟ ਫੜ ਕੇ ਟਰਾਈ ਕੀਤੇ, ਖੁਦ ਪੈਰੀ ਪਾਉਣ ਡਿਆ ਪਿਆ। ਪੈਰੀ ਪਾ ਕੇ ਕਹਿੰਦਾ ਵੀ ਮੈਂ ਸਾਈਜ਼ ਚੈੱਕ ਕਰ ਲਾਂ, ਮੈਨੂੰ ਭਾਜੀ ਸੇਮ ਮੇਰੇ ਨਾਲ ਆਨਲਾਈਨ ਮੰਗਾ ਦਿਓ। ਮੈਂ ਭਾਜੀ ਮਿਲ ਜਾਣਗੇ। ਇੰਨੇ ਦਿਨ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇਣ ਚੱਲਾ ਸੀ ਕਿਤੇ, ਤੇ ਮੈਂ ਕੈਸ਼ ਗਿਣ ਡਿਆ ਪਿਆ ਮੈਂ ਪੈਸੇ, ਤੇ ਮੈਂ ਇੱਕ ਕਰਨ ਫੋਨ ਲਾਇਆ, ਮੇਰਾ ਧਿਆਨ ਨਹੀਂ ਹੋਣਾ, ਮੈਨੂੰ ਲੱਗਾ ਵੀ ਸ਼ਾਇਦ ਨਿਕਲਣ ਲੱਗੇ। ਉਹਨਾਂ ਝਪੱਟਾ ਮਾਰਿਆ, ਬੂਟ ਤੇ ਪਹਿਲਾਂ ਹੀ ਪੈਰੀ ਪਾਏ ਸੀ। ਸਾਹਮਣੇ ਦੋ ਜਣੇ ਮੋਟਰਸਾਈਕਲ ਸਟਾਰਟ ਕਰਕੇ ਪਹਿਲਾਂ ਬੈਠੇ, ਉੱਤੇ ਬੈਠੇ ਨਾਲ ਹੀ ਫਰਾਰ ਹੋ ਗਏ।
ਕਿੰਨੇ ਪੈਸੇ ਸੀ?
ਭਾਜੀ 14-15 ਹਜ਼ਾਰ ਰੁਪਇਆ ਹੈਗਾ ਕੋਈ ਨੀਅਰ ਅਬਾਊਟ। ਮੈਂ ਐਗਜ਼ੈਕਟ ਗਿਣ ਰਿਹਾ ਸੀ, 14 ਤੋਂ 15 ਹਜ਼ਾਰ ਰੁਪਇਆ ਹੈਗਾ ਸੀ। ਬੂਟ ਵੀ ਭਾਜੀ ਕੁਝ ਹੈਗੇ ਸੀ 25-2600 ਰੁਪਏ ਦੇ।
ਕਿੰਨੇ ਜਣੇ ਸੀ?
ਤਿੰਨ ਜਣੇ ਸੀ। ਇੱਕ ਵੀਰ ਨੇ ਉੱਤੇ ਪਰਨਾ ਬੰਨਿਆ ਹੋਇਆ ਪੂਰਾ, ਜਿਹੜਾ ਆਪਣਾ ਗਿੱਟੇ ਦਾ ਕਹਿਲੀ ਚੋਲਾ ਟਾਈਪ ਪਾਇਆ ਨੀਲਾ, ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਦੇ, ਤੀਜਾ ਬੰਦਾ ਜਿਹੜਾ ਮੋਨਾ ਸੀ, ਪੱਕੇ ਜਿਹੇ ਰੰਗ ਦਾ ਸੀ, ਵਾਲ ਉਹਦੇ ਬਿਲਕੁਲ ਛੋਟੇ ਛੋਟੇ, ਗੰਜਾ ਟਾਈਪ ਲਾ ਲਓ ਮਤਲਬ ਜੀ।
ਮੂੰਹ ਬੰਨੇ ਸੀ ਉਹਨਾਂ ਨੇ?
ਹਾਂ, ਨਹੀਂ, ਜਦੋਂ ਅੰਦਰ ਆਏ ਆ ਉਦੋਂ ਉਹਨਾਂ ਮੂੰਹ ਖੋਲੇ ਸੀ, ਬਾਹਰ ਜਾ ਕੇ ਦੋ ਜਣੇ ਮੂੰਹ ਬੰਨ ਲਿਆ, ਤੀਜੇ ਨੇ ਜਿਹੜਾ ਭੱਜਿਆ ਪੈਸੇ ਖੋਹ ਕੇ, ਉਹਨੇ ਮੂੰਹ ਨਹੀਂ ਬੰਨਿਆ ਹੋਇਆ। ਤੇ ਅਸੀਂ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿਚਕਾਰ ਦੁਕਾਨ ਵਾ, ਦਿਨ ਦਿਹਾੜੇ ਸਾਡੇ ਕੋਲ ਲੁੱਟਾਂ ਖੋਹਾਂ ਹੋਣ ਡਈਆਂ ਸੀ। ਮੰਨ ਲਓ ਰਾਤ ਦੇ 9 ਵਜੇ ਤੱਕ ਬਹਿਣਾ ਹੁੰਦਾ, ਅਸੀਂ ਕਿੱਥੇ ਸੇਫ ਹੈਗੇ ਇੱਥੇ? ਸਾਨੂੰ ਖੁਦ ਨੂੰ ਨਹੀਂ ਲੱਗਦਾ ਸੇਫ। ਜਿਵੇਂ ਤੇਜ਼ ਧਾਰ ਹਥਿਆਰ ਹੀ ਉਹਨਾਂ ਕੋਲ, ਮੰਨ ਲਓ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਨਾ ਸੀ?
ਸਰ, ਕਾਹਤੇ ਆਏ ਸੀ?
ਸਪਲੈਂਡਰ ਮੋਟਰਸਾਈਕਲ ਤੇ ਸੀ ਉਹਨਾਂ ਕੋਲ, ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਸੀ।
ਕੋਈ ਹੋਰ ਵੀ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਦਾਤਰ ਗੰਡਾਸਾ ਮੈਂ ਵੇਖਿਆ ਮਾਰੇ, ਬਾਕੀ ਇਦਾਂ ਦਾ ਵੱਖੀ ਨੂੰ ਹੱਥ ਲਾਈ ਜਾਂਦੇ, ਮੇ ਬੀ ਹੈਗਾ ਕਿ ਨਹੀਂ ਹੈਗਾ, ਮੈਨੂੰ ਲੱਗਦਾ ਹੈਗਾ ਸੀ ਉਹਨਾਂ ਕੋਲ। ਜਾਣ ਕੇ ਤਾਂ।
ਕਾਹਦੀ ਦੁਕਾਨ ਉਹ, ਕਿੰਨੀ ਦੇਰ ਤੋਂ ਦੁਕਾਨ ਕਰ?
ਭਾਜੀ ਮੈਨੂੰ ਇੱਥੇ 1.5 ਸਾਲ ਹੋ ਗਿਆ ਜਗ੍ਹਾ ਦੁਕਾਨਦਾਰ ਕਰਦੇ।
ਕੀ ਨਾਮ ਦੁਕਾਨ ਦਾ?
ਇਹ ਸ਼ੂ ਰੈਕ ਭਾਜੀ ਦੁਕਾਨ ਦਾ ਨਾਮ।